ਜਗਰਾਹ ਭਗਤ ਜੰਦਰਬੀ ਸਾਹਿਬ ਜੀ ਦਾ ਫੋਨ ਇਸ ਦਰਬਾਰ ਕੀ ਸਾਰੀਆਂ ਪੈਣੋ ਮੇਰ ਦੇ ਉੱਚੀ ਬੋਲ ਸੱਚੇ ਦਰਬਾਰ ਕੀ ਜੈ ਜਗਰਾਹ ਮੀਂਦੋਵਾਲੀਆਂ ਸਰਕਾਰਾਂ ਦਾ ਬੋਲ ਸੱਚੇ ਦਰਬਾਰ ਕੀ ਜੈ ਆਹਨ ਸਾਰੀਆਂ ਪੈਣੋ ਬਹੁਤ ਵਧੀਆ ਗੱਲ ਸੁਣ ਕੇ ਬਿਠੀ ਨੇ

मदल करे बख़्शे जा साईं में दया पथर जेड़ियूं ताईं साईं रोज़ी पचा ਇਹਦੇ ਵਿੱਚ ਦੱਸਿਆ ਗਿਆ ਇਨਸਾਨ ਨੂੰ ਮੈਸੇਜ ਆ ਕਿ ਤੈਨੂੰ ਕੰਮ ਜਾਬ ਕਰਨ ਦੇ ਵਿੱਚ ਕੀ ਦੀਦੀ ਦੇ ਹੱਥ ਆ ਦੱਸਣ ਲੱਗਾ ਵੀ ਕੀ ਦੀਦੀ ਦਾ ਕੰਮ ਨਿਆਰ ਦੇ ਵਿੱਚ ਮੈਂ ਕੁਝ ਵੀ ਨਹੀਂ ਦੇਖੋ ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਵਿਸਾਖੀ ਦੇ ਦਿਹਾੜੇ ਤੇ ਔਰ ਵਿਸਾਖੀ ਜੋੜ ਮੇਲੇ ਤੇ 25ਵੇਂ ਸਾਲਾਨਾ ਜੋੜ ਮੇਲੇ ਪੰਡਾਰੇ ਤੇ ਸਾਰੀਆਂ ਸੰਗਤਾਂ ਨੂੰ ਦੇਸ਼ ਦੇ ਇਸ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਜਿਹੜੀ ਐਵੇਂ ਸੰਗਤਾਂ ਇੱਥੇ ਪਹੁੰਚੀਆਂ ਨੇ ਬੜੀ ਵੱਡੀ ਤਦਾਦ ਚ ਸੰਗਤਾਂ ਆਈ ਹੈ ਉਹਨਾਂ ਨੂੰ ਜੀ ਆਇਆਂ ਕਹਣਾ। ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਵਿਸਾਖੀ ਮੇਲਾ ਮਨਾਇਆ ਗਿਆ ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਕਰਮਜੀਤ ਅਨਮੋਲ ਜੋ ਸਾਡਾ ਪੰਜਾਬ ਦਾ ਲੋਕ ਗਾਇਕ ਹੈ ਔਰ ਪੰਜਾਬੀ ਫਿਲਮਾਂ ਦਾ ਸਟਾਰ ਹੈ ਔਰ ਪੰਜਾਬੀ ਨੂੰ ਪਿਆਰ ਕਰਨ ਵਾਲਾ ਇਨਸਾਨ ਹੈ ਜਿਨੇ ਪੰਜਾਬੀ ਫਿਲਮਾਂ ਦੇ ਵਿੱਚ ਪੰਜਾਬੀ ਨੂੰ ਬੜਾ ਮਾਣ ਦੋ ਆਇਆ ਉਹਨੂੰ ਅੱਜ ਇਸ ਦਰਬਾਰ ਵੱਲੋਂ ਅਵਾਰਡ ਦਿੱਤਾ ਗਿਆ 우ਸਤਾਦ ਜਮਲਾ ਜੱਟ ਅਵਾਰਡ ਦੇ ਨਾਲ ਉਹਨੂੰ ਸਨਮਾਨਿਤ ਕੀਤਾ ਗਿਆ ਉਸ ਤੋਂ ਬਾਅਦ ਇਸ ਦਰਬਾਰ ਦੇ ਪਗੜੀ ਨਿਸ਼ੀਨ ਗਾਇਕ ਸੋਨ ਸਕੰਦਰ अनवर पाली कौर सिम्मी मुस्कान चोपड़ा और बिट्टू खन्नेवाला और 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 कई जड़े हजे भी चल रहे हैं साडे इस दरबार दे पगड़ी निशिन कवाल साजन अली कवाल इन सारे ने हाजिरी लोवाई है और बड़ी उत्साह दे नाल संगत ने मेला जड़ा है देखया ਬੜੀ ਖੁਸ਼ੀ ਦੀ ਗੱਲ ਹੈ ਉਹ ਜਿੱਦਾਂ ਕਹਿੰਦੇ ਆ ਨਾ ਕਿ ਜਦੋਂ ਵਿਸਾਖੀ ਆ ਜਾਂਦੀ ਹੈ ਤੇ ਹਰ ਕਿਸਾਨ ਨੂੰ ਚਾਹ ਹੁੰਦਾ ਹੈ ਹਰ ਕਿਸਾਨ ਨੂੰ ਇਹ ਹੁੰਦਾ ਹੈ ਕਿ ਅੱਜ ਮੇਰੇ ਘਰ ਇਸ ਫਸਲ ਦੇ ਪੈਸੇ ਆਉਣੇ ਆ ਮੈਨੂੰ ਜਿਹੜੀ 6 ਮਹੀਨਿਆਂ ਤੋਂ ਰੱਖੀ ਕਰ ਰਿਆ ਮੈਂ ਅੱਜ ਉਸ ਰਾਖੀ ਤੋਂ ਮੈਂ ਮੁਕਤ ਹੋਣਾ ਇਸ ਕਰਕੇ ਹਰ ਕਿਸਾਨ ਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਜਿਹੜੀ ਮਾਂ ਪੁੱਤਾਂ ਵਾਂਗੂ ਇਸ ਧਰਤੀ ਮਾਂ ਚੋਂ ਪੁੱਤਾਂ ਵਾਂਗੂ ਫਸਲ ਪਾਲੀ ਹੈ ਉਹ ਅੱਜ ਮੰਡੀ ਸਿੱਟ ਕੇ ਮੈਨੂੰ ਪੈਸੇ ਆਉਣੇ ਆ ਇਸ ਕਰਕੇ ਜਿੰਨੇ ਵੀ ਸਾਡੇ ਕਿਸਾਨ ਨੇ ਉਹ ਵਧਾਈ ਦੇ ਪਾਤਰ ਹੈ ਕਿਉਂਕਿ ਮੈਂ ਖੁਦ ਇੱਕ ਕਿਸਾਨ ਯੂਨੀਅਨ ਦੇ ਨਾਲ ਜੁੜਿਆ ਹਾਂ ਔਰ ਕਿਸਾਨੀ ਸੰਘਰਸ਼ ਦੇ ਵਿੱਚ ਮੈਂ ਹਿੱਸਾ ਪਾਇਆ ਹੈ ਇਹ ਬਹੁਤ ਵੱਡਾ ਇੱਕ ਤਿਉਹਾਰ ਆ ਸਾਡੇ ਕਿਸਾਨਾਂ ਵਾਸਤੇ ਕਿ ਸਾਰੇ ਕਿਸਾਨ ਜਿਹੜੇ ਨੇ ਉਹ ਵਿਸਾਖੀ ਬੜੀ ਧੁੰਮ-ਧਾਮ ਨਾਲ ਮਨਾਉਂਦੇ ਆ ਬੜੀ ਸ਼ਰਧਾ ਨਾਲ ਮਨਾਉਂਦੇ ਆ ਕਿ 6 ਮਹੀਨੇ ਬਾਅਦ ਉਹਨਾਂ ਨੇ ਉਹ ਫਸਲ ਜਿਹੜੀ ਕਿ ਖੁੱਲੀਆਂ ਅਸਮਾਨ ਦੇ ਥੱਲੇ ਪੜ ਰਹੀ ਹੈ ਜਿਹਦਾ ਕੋਈ ਪਤਾ ਨਹੀਂ ਕਦੋਂ ਮੀਂਹ ਖਰਾਬ ਹੋ ਜਾਣੀ ਹੈ ਜਿਹਦਾ ਕੋਈ ਪਤਾ ਨਹੀਂ ਕਦੋਂ ਮੇਰੀ ਢੇਰੀ ਦੇ ਵਿੱਚ ਟਹਿ ਜਾਣੀ ਹੈ ਉਹ ਅਗਰ ਜਦੋਂ ਘਰੇ ਆ ਜਾਂਦੀ ਹੈ ਨਾ ਤੇ ਕਿਸਾਨ ਦਾ ਮਨ ਜਿਹੜਾ ਉਹ ਖੁਸ਼ ਹੋ ਜਾਂਦਾ ਔਰ ਮਨ ਹਲਕਾ ਹੋ ਜਾਂਦਾ ਕਿ ਮੇਰੀ 6 ਮਹੀਨੇ ਦੀ ਮਿਹਨਤ ਜਿਹੜੀ ਹੈ ਉਹ ਰੰਗ ਲੈ ਕੇ ਆਈ ਹੈ ਭਈ ਐਸਾ ਸਤਾਨ ਤੇ ਕਿਹੜੀਆਂ ਕਹਿਣਦਾ ਮੈਂ ਹਮੇਸ਼ਾ ਤੋਂ ਕਹਿੰਦਾ ਆਂ ਕਿ ਤੁਸੀਂ ਰੱਬ ਦੀ ਸਾਖ ਰੱਬ ਨਾਲ ਜੁੜੋ ਕਿਸੇ ਵੀ ਬਾਬੇ ਨਾਲ ਨਾ ਜੁੜੋ ਇੱਥੇ ਲੋਕ ਹੁਣ ਚੱਲੋ ਮੈਨੂੰ ਕਹਿੰਦੇ ਆਂ ਬਾਬਾ ਮੈਂ ਆਪਣੇ ਆਪ ਨੂੰ ਬਾਬਾ ਨਹੀਂ ਸਮਝਦਾ ਔਰ ਬਾਬਾ ਬਣ ਵੀ ਨਹੀਂ ਸਕਦਾ ਮੈਂ ਸੇਵਾਦਾਰ ਸੰਗਤ ਦਾ ਨੌਕਰ ਆਂ ਉਸ ਮਾਲਕ ਦਾ ਨੌਕਰ ਇਸ ਦਰਬਾਰ ਤੇ ਜਿੰਨੇ ਵੀ ਸੰਗਤ ਆਉਂਦੀ ਹੈ ਉਹ ਅਰਦਾਸ ਕਰਦੀ ਹੈ ਉਹਨਾਂ ਦੀ ਅਰਦਾਸ ਪੂਰੀ ਹੁੰਦੀ ਹੈ ਨਾ ਕਿ ਇੱਥੇ ਕਿਸੇ ਦੇ ਹੱਥੋਲੇ ਕੀਤੇ ਜਾਂਦੇ ਆ ਨਾ ਇੱਥੇ ਕਿਸੇ ਨੂੰ ਆਪਾ ਕੀਤੇ ਜਾਂਦੇ ਆ ਨਾ ਇੱਥੇ ਕਿਸੇ ਨੂੰ ਪੁੱਠੇ ਰਾਹ ਪਾਇਆ ਜਾਂਦਾ ਇੱਥੇ ਆਈ ਸੰਗਤ ਨੂੰ ਇਹ ਸਿਖਾਇਆ ਜਾਂਦਾ ਹੈ ਕਿ ਜੋ ਤੁਹਾਨੂੰ ਸੇਵਾ ਔਰ ਸਿਮਰਨ ਦੇ ਨਾਲ ਹਾਸਲ ਹੋ ਸਕਦਾ ਉਹ ਕਿਸੇ ਵੀ ਹੋਰ ਤਰੀਕੇ ਨਾਲ ਹਾਸਲ ਨਹੀਂ ਹੋ ਸਕਦਾ ਇਸ ਕਰਕੇ ਇੱਥੇ ਜੋ ਵੀ ਸੰਗਤ ਆਉਂਦੀ ਹੈ ਉਹ ਸਿੱਧਾ ਇੱਥੇ ਖਵਾਜਾ ਸਾਹਿਬ ਨਾਲ ਜੋੜੀ ਜਾਂਦੀ ਹੈ ਔਰ ਖਵਾਜਾ ਸਾਹਿਬ ਅੱਗੇ ਅਰਦਾਸ ਕਰਕੇ ਉਸ ਅਰਦਾਸ ਦੇ ਨਾਲ ਉਹ ਹਾਸਲ ਕਰਦੇ ਆ ਜੋ ਵੀ ਕੁਸ਼ਾਫ ਹੋਗਾ